ਹਾਂ ਜੀ ਭੈਣ ਜੀ, ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਸੋ ਪਿੰਡ ਵਾਲਿਆਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਮਨਦੀਪ ਕੌਰ ਆ। ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ। ਪਿੰਡ ਦੇ ਜੋ ਵੀ ਕੰਮ ਰਹਿ ਗਏ ਪੈਂਡਿੰਗ, ਮੈਂ ਸਾਰੇ ਇਮਾਨਦਾਰੀ ਨਾਲ ਕਰੂੰਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ ਜੀ ਵੀਰ ਜੀ, ਭੈਣ ਜੀ ਹੁਣੀ ਪਿੰਡ ਦੇ ਸਰਪੰਚ ਬਣ ਚੁੱਕੇ ਆ, ਸੋ ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਅਵਾਨ ਦੇ ਵੋਟਰਸ ਵੋਟਰ ਸਪੋਰਟਰ ਜਿਹੜੇ ਸਾਡੇ ਵੀ ਨੇ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਐਡਾ ਮਾਣ ਬਖਸ਼ਿਆ, ਇਹ ਯੋਗ ਸਮਝਿਆ ਅਤੇ ਸਾਨੂੰ ਇਸ ਕੁਰਸੀ 'ਤੇ ਬਿਠਾਇਆ। ਅਤੇ ਮੇਰੇ ਮਿਸੇ ਜਿਹੜੇ ਮਨਦੀਪ ਕੌਰ ਨੇ, ਉਹ ਪਿੰਡ ਦੇ ਸਰਪੰਚ ਬਣੇ ਨੇ।
ਅ, ਵੀਰ ਜੀ, ਗੱਲ ਕਰੀਏ ਪਿਛਲੀ ਪੰਚਾਇਤ ਵੱਲੋਂ ਅ, ਕਿਹੜੇ ਅਧੂਰੇ ਕੰਮ ਰ- ਰਹਿ ਗਏ ਹਨ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਕਰਾਏ ਜਾਣੇ?
ਸਾਡਾ ਜਿਹੜਾ ਮੇਨ ਆ, ਸਾਡਾ ਇੱਕ ਤਾਂ ਸਕੂਲ ਦੀ ਗਰਾਊਂਡ ਹੈ ਜੀ, ਜਿਹਦਾ ਅਸੀਂ ਕੰਮ ਕਰਨਾ। ਉਹ ਤੋਂ ਬਾਅਦ ਸਾਡੇ ਇੱਥੇ ਕਬਰਸਤਾਨ ਦਾ ਵਾ, ਉਹਦੀ ਸਫਾਈ ਦਾ ਵਾ, ਚਾਰ ਦੀਵਾਰੀ ਦਾ ਵਾ। ਇਹ ਜਿਹੜੇ ਦੋ ਤਿੰਨ ਕੰਮ ਰਹਿ ਗਏ ਨੇ, ਇਹ ਆਪਾਂ ਪਹਿਲ ਦੇ ਆਧਾਰ 'ਤੇ ਪਿੰਡ ਦੀ ਸਲਾਹ ਦੇ ਨਾਲ, ਮੋਹਤਬਰਾਂ ਦੀ ਨਾਲ ਕਰਾਂਗੇ।
ਜੀ ਔਰ ਵੀਰ ਜੀ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਉਹ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਜਿਹੜਾ ਉਹ ਅ, ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਉਹਨਾਂ ਵਾਸਤੇ ਵੇਖੋ ਜੀ, ਅਸੀਂ ਇੱਕ ਤਾਂ ਪਹਿਲਾਂ ਸਕੂਲ ਦੇ ਵਿੱਚ ਨੈੱਟ ਲਵਾ ਕੇ ਦਿੱਤਾ ਵਾਲੀਬਾਲ ਦਾ, ਫਿਰ ਆਪਾਂ ਜਿੰਮ ਦੇ ਲਈ ਮਤਲਬ ਵੀ ਆਖਿਆ ਵਾ, ਉਹਦੇ ਲਈ ਸਾਨੂੰ ਸਰਕਾਰ ਪੈਸਾ ਦੇਊਗੀ, ਅਸੀਂ ਉਹਨਾਂ ਦੇ ਜਿੰਮ ਦਾ ਵੀ ਜਿਹੜਾ ਵਾ ਕਮਰਾ ਬਣਾ ਕੇ ਉਹਨਾਂ ਨੂੰ ਪੂਰਾ ਸਮਾਨ ਉੱਥੇ ਲਿਆ ਕੇ ਦੇਵਾਂਗੇ, ਤਾਂ ਜੋ ਪਿੰਡ ਦੇ ਜਿਹੜੇ ਨੌਜਵਾਨ ਆ ਗਲਤ ਕੰਮਾਂ ਵਾਲੇ ਪਾਸੇ ਨਾ ਜਾਣ ਅਤੇ ਇਸ ਪਾਸੇ ਜਿਹੜੇ ਉਹ ਜੁੜੇ ਰਹਿਣ।
ਮਨਰੇਗਾ ਦੀ ਗੱਲ ਕਰੀਏ ਵੀਰ ਜੀ, ਪਿੰਡ ਦੇ ਵਿੱਚ ਅ, ਜਿਹੜੇ ਯੋਗ ਹੁੰਦੇ ਨੇ ਉਹਨਾਂ ਦੇ ਨਾਂ ਨਹੀਂ ਪੈਂਦੇ, ਨਜਾਇਜ਼ ਨਾਂ ਅ, ਜਿਹੜੇ ਪਾ ਦਿੰਦੇ ਨੇ, ਸੋ ਅਕਾਊਂਟਾਂ ਦੇ ਵਿੱਚ ਪੈਸੇ ਆ ਜਾਂਦੇ ਨੇ, ਉਹ ਤੁਹਾਡੀ ਬਣੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ ਵੇਖੋ ਜੀ, ਅਸੀਂ ਜਿਹੜਾ ਵੀ ਪੈਸਾ ਜਿਹਦੇ ਖਾਤੇ ਦੇ ਵਿੱਚ ਆਊਗਾ, ਉਹਨਾਂ ਉਹਦੇ ਕੋਲ ਕੰਮ ਲੈ ਕੇ ਉਹਨੂੰ ਪੈਸਾ ਦਿੱਤਾ ਜਾਊਗਾ। ਹਰ ਬੰਦੇ ਦਾ ਜਿਹੜਾ ਲੇਬਰ ਵਾ, ਜੇ ਕਿਸੇ ਦਾ ਲੇਬਰ ਕਾਰਡ ਵਾ ਜਿਨ੍ਹਾਂ ਦਾ ਬਣਿਆ, ਉਹ ਬੰਦੇ ਸਾਰੇ ਮਜ਼ਦੂਰੀ ਦੇ ਵਿੱਚ ਲੈ ਕੇ ਆਵਾਂਗੇ। ਨਜਾਇਜ਼ ਜਿਹੜੇ ਬੰਦੇ ਨਹੀਂ ਗੇ, ਆਪਾਂ ਉਹਨਾਂ ਨੂੰ ਇਸ ਕੰਮ ਦੇ ਵਿੱਚ ਨਹੀਂ ਲੈ ਕੇ ਆਉਣਾ, ਵੀ ਜਿਨ੍ਹਾਂ ਦੇ ਸਰਕਲ ਕਈ ਵਾਰੀ 'ਚ ਹੁੰਦਾ ਵੀ ਪਿਛਲੀਆਂ ਪੰਚਾਇਤਾਂ ਦੇ ਵਿੱਚ ਜਾਂ ਪਹਿਲਾਂ ਵੀ ਕਦੀ ਹੋਇਆ ਵੀ ਬੇਹਿਸਾਬੇ ਨਾਂ ਪਾਏ ਜਾਂਦੇ ਆ, ਪੈਸੇ ਲਏ ਜਾਂਦੇ ਆ, ਆ ਸਰਪੰਚ ਕਢਾ ਕੇ ਆਪ ਰੱਖ ਲੈਂਦੇ ਆ। ਇੱਦਾਂ ਦਾ ਕੋਈ ਵੀ ਨਹੀਂ ਕਰਾਂਗੇ। ਬੜੀ ਇਮਾਨਦਾਰੀ ਦੇ ਨਾਲ ਅਸੀਂ ਪਿੰਡ ਨੂੰ ਚਲਾਵਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਗਾਂਹ ਲੋਕਾਂ ਦਾ ਵਿਸ਼ਵਾਸ ਸਾਡੇ 'ਤੇ ਬਣਿਆ ਰਹੇ।
ਜੀ ਅ, ਵੀਰ ਜੀ, ਕਈ ਵਾਰੀ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੀ ਸਮੱਸਿਆ ਬਣ ਜਾਂਦੀ ਆ, ਸੋ ਅ, ਪੈਨਸ਼ਨ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਹੋ ਜਾਂਦਾ, ਸੋ ਅ, ਗਰੀਬ ਆਦਮੀ ਦੋ ਧੜਿਆਂ ਦੇ ਵਿੱਚ ਵੰਡ ਕੇ ਰਹਿ ਜਾਂਦਾ, ਤੋ ਅ, ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਨਹੀਂ ਜੀ, ਅਸੀਂ ਕਿਸੇ ਨਾਲ ਕੋਈ ਈਰਖਾ ਭਾਵਨਾ ਦੇ ਨਾਲ ਕੰਮ ਨਹੀਂ ਕਰਨਾ। ਅਸੀਂ ਇੱਕ ਪਿੰਡ ਵਾਣ ਦੇ ਸਰਪੰਚ ਆ, ਨਾ ਕਿ ਅਸੀਂ ਕਿਸੇ ਪਾਰਟੀ ਦੇ। ਠੀਕ ਹੈ ਜੀ, ਹਰ ਬੰਦੇ ਨੂੰ ਜਿਹੜੀ ਸਹੂਲਤ ਉਹਦੀ ਬਣਦੀ ਆ, ਉਹਨੂੰ ਦਿੱਤੀ ਜਾਊਗੀ। ਅਤੇ ਇਹ ਕਰਕੇ ਸਾਡਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ। ਅਸੀਂ ਵਾਣ ਪਿੰਡ ਦੇ ਸਰਪੰਚ ਆ, ਸਾਨੂੰ ਸਾਰੇ ਪਿੰਡ ਨੇ ਹੀ ਵੋਟ ਪਾਈ ਹੈ।
ਵੋਟ ਨੂੰ ਸੋਚ ਕੇ ਆਪਾਂ ਕਿਸੇ ਦਾ ਕੰਮ ਨਹੀਂ ਕਰਨਾ ਵੀ ਇਹ ਸਾਡਾ ਵਾ, ਇਹਨੂੰ ਪਹਿਲ ਦਿੱਤੀ ਜਾਊਗੀ। ਹਰ ਬੰਦੇ ਨੂੰ ਬਰਾਬਰ ਰੱਖਿਆ ਜਾਊਗਾ ਜੀ। ਹਰ ਬੰਦਾ ਜਿਹੜੀ ਸਹੂਲਤ ਆ ਹਰ ਬੰਦੇ ਤੱਕ ਪਹੁੰਚੂ।
ਜੀ ਵੀਰ ਜੀ, ਇੱਕ ਸਰਪੰਚ ਪਿੰਡ ਦੇ ਜ਼ਿੰਮੇਵਾਰ ਹੋਣ ਦੇ ਨਾਤੇ ਪਿੰਡਾਂ ਦੇ ਵਿੱਚ ਕਈ ਵਾਰੀ ਇੰਨੇ ਕੁ ਝਗੜੇ ਵੱਧ ਜਾਂਦੇ ਨੇ, ਸੋ ਲੋਕਾਂ ਦਾ ਅ, ਥਾਣੇ ਤੇ ਧੱਕੇ ਖਾਣੇ ਪੈਂਦੇ ਨੇ, ਸਮਾਂ ਵੀ ਖਰਾਬ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਆਪਾਂ ਚਾਹਾਂਗੇ ਵੀ ਸਾਡੇ ਪਿੰਡ ਦਾ ਕੋਈ ਮਸਲਾ ਇੱਦਾਂ ਦਾ ਨਾ ਹੀ ਹੋਏ ਵੀ ਜਿਹੜਾ ਥਾਣੇ ਪਠਾਣੇ ਪਹੁੰਚੇ, ਉੱਥੇ ਆਪਾਂ ਧੜੇਬੰਦੀਆਂ ਕਰੀਏ। ਅਤੇ ਸਾਡੀ ਸੋਚ ਇਹੀ ਰਹੂਗੀ ਵੀ ਜੇ ਕੋਈ ਸਾਡੇ ਪਿੰਡ ਦਾ ਇੱਦਾਂ ਦਾ ਮਸਲਾ ਹੁੰਦਾ ਵੀ ਆ ਤਾਂ ਆਪਾਂ ਉਹਨੂੰ ਪਿੰਡ 'ਚ ਹੀ ਬੈਠ ਕੇ ਪ੍ਰੇਮ ਪਿਆਰ ਦੇ ਨਾਲ ਉਹਨੂੰ ਮੁਕਾਵਾਂਗੇ।
ਵੀਰ ਜੀ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਸਾਡੇ ਪਿੰਡ ਦੇ ਸਕੂਲ ਦੇ ਵਿੱਚ ਥੋੜ੍ਹੇ ਜਿਹੇ ਹਾਲਾਤ ਨਹੀਂ ਗੇ ਸਹੀ ਅਤੇ ਉਹਦੀ ਕੋਈ ਇਮਾਰਤ ਵੀ ਏਡੀ ਵਧੀਆ ਨਹੀਂ ਗੀ, ਅਤੇ ਕੋਸ਼ਿਸ਼ ਕਰਾਂਗੇ ਵੀ ਜਿੰਨੇ ਸਮਾਂ ਆਪਾਂ ਸਰਪੰਚ ਆ ਉਸ ਸਮੇਂ ਦੇ ਵਿੱਚ ਚੰਗੀ ਗਰਾਂਟ ਪਵਾ ਕੇ ਅਤੇ ਆਪਾਂ ਪਿੰਡ ਦੇ ਸਕੂਲ ਦਾ ਜ਼ਰੂਰ ਮਤਲਬ ਵੀ ਕੰਮ ਕਰਾਵਾਂਗੇ।
ਵੀਰ ਜੀ, ਅ, ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਇਹ ਤਾਜ ਸਾਨੂੰ ਦਿੱਤਾ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਸਾਡੇ ਚੇਅਰਮੈਨ ਸਾਹਿਬ ਬਲਜੀਤ ਸਿੰਘ ਜੀ, ਉਹਨਾਂ ਦਾ ਸਪੈਸ਼ਲ ਤੌਰ 'ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਵੀ ਜਿਨ੍ਹਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਸਾਡੇ ਨਾਲ ਤੁਰੇ। ਇੱਕ ਹਰਵਿੰਦਰ ਸਿੰਘ ਜੀ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਅਤੇ ਬਾਕੀ ਅਸੀਂ ਲੋਕਾਂ ਦੀਆਂ ਉਮੀਦਾਂ 'ਤੇ ਪੂਰੇ ਖਰੇ ਉਤਰਾਂਗੇ। ਜਿਹੜਾ ਵੀ ਕਿਸੇ ਦਾ ਕੋਈ ਕੰਮ ਹੋਊਗਾ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।